ਫੈਮਿਲੀ, ਮੇਰੀ ਗੱਲ ਸੁਣੋ, ਫੈਮਿਲੀ ਇਦਾਂ ਥੋੜੀ ਜਾਂਦੀ, ਕਿੱਦਾਂ ਜਾਣ ਰਹੇ ਆ?
ਵੈਰੀਫਾਈ, ਸਾਨੂੰ ਕੰਪਲੇਂਟ ਆਈ, ਵੈਰੀਫਾਈ ਕਰ ਰਹੇ ਨੇ।
ਉਹ ਇੱਕ ਮਿੰਟ ਬਾਅਦ ਤੁਸੀਂ ਬੋਲ ਦਿਓ।
ਦੱਸਾਂਗੇ।
ਤੁਸੀਂ ਆਈਓ ਜੇ ਮੌਕੇ ਤੇ।
ਦੱਸਾਂਗੇ, ਵੇਟ।
ਹਾਂ ਹਾਂ ਦੱਸਾਂ ਕੀ ਮੈਟਰ ਸਰ, ਦੱਸੋ ਕੀ ਮੈਟਰ ਹੈ?
ਵੈਰੀਫਾਈ ਕਰ ਲੈਣ ਦਿਓ।
ਨਹੀਂ, ਦੱਸੋ ਨਾ ਕੀ ਮੈਟਰ ਆ, ਕੀ ਮੈਟਰ ਸਰ, ਦੱਸੋ ਪਲੀਜ਼ ਮਾੜਾ ਜਿਹਾ। ਹਾਂਜੀ।
ਵੈਰੀਫਾਈ ਕਰ ਲੈਣ ਦਿਓ, ਦੱਸਦੇ ਆ ਤੁਹਾਨੂੰ, ਬਾਈਟ ਦਿੰਨੇ ਆ। ਸਾਨੂੰ ਆਪਣੀ ਡਿਊਟੀ ਕਰ ਲੈਣ ਦਿਓ ਪਹਿਲਾਂ ਪੂਰੀ।
ਚਲੋ ਠੀਕ ਹੈ, ਕਰੋ ਜੀ, ਕਰੋ।
ਇਹ ਵਪਾਰ ਦਾ ਧੰਦਾ ਹੁੰਦਾ ਜੀ ਸ਼ਰੀਕਪੁਰਾ ਬੱਸ ਸਟੈਂਡ ਦੇ ਨਜ਼ਦੀਕ, ਜਿਹੜਾ ਰਾਣੀ ਦਾ ਬਾਜ਼ਾਰ ਜਾਂਦਾ, ਉਹਦੇ ਵਿੱਚ ਜਿਹੜੇ ਸ਼ਰੀਕਪੁਰੇ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਹੈ, ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅੰਦਰ ਦੇ ਜਿਹੜੇ ਲੜਕਾ ਲੜਕੀ ਆਉਂਦੇ ਆ। ਦੇਖ ਸਕਦੇ ਹੋ ਹੋਟਲ ਆਰ ਐਸ ਰੈਜ਼ੀਡੈਂਸੀ ਦੀ ਆ।
ਫੜੇ ਗਿਆ ਟੋਟਲ ਲੜਕੀਆਂ ਕਿੰਨੇ, ਲੜਕੇ ਕਿੰਨੇ ਆ?
ਸਰ, ਤੁਸੀਂ ਕਹਿ ਰਹੇ ਹੋ ਲੈ ਕੇ ਜਾ ਰਹੇ ਆ, ਫੜੇ ਗਏ ਤੇ ਲੈ ਕੇ ਜਾ ਰਹੇ ਹੋ ਨਾ?
ਰਜਿਸਟਰਡ ਤੇ ਮੇਨਟੇਨ ਕੀਤਾ ਹੁੰਦਾ।
ਕੀਤਾ ਜਾਂਦਾ।
ਕਿੰਨੇ ਕੁ ਫੜੇ ਗਏ?
ਸਾਰੇ ਅਡਲਟ ਹੈਗੇ ਕਿ ਨਾਬਾਲਿਗ ਵੀ ਹੈਗੀਆਂ ਕੁੜੀਆਂ ਵਿੱਚ?
ਸਰ, ਵੈਰੀਫਾਈ ਕਰ ਰਹੇ ਤੇ ਬਾਰੇ।
ਸਰ, ਵੈਰੀਫਾਈ ਤੇ ਤੁਸੀਂ ਲ- ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ।
ਸਰ, ਬਿਲਕੁਲ ਜਾਣਕਾਰੀ ਤਾਂ ਥੋੜੀ ਦਵੋ ਨਾ ਕਿ ਰੇਟ ਮਾਰੀ ਹੈ।
ਵੈਰੀਫਾਈ ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ।
ਤੇ ਬਿਲਕੁਲ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਮਾਰੀ ਹੈ ਜੀ, ਕਿਹੜਾ ਹੋਟਲ ਹੈ?
ਹੋਟਲ ਸਰ ਰੇਟ ਮੇਰੀ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਸਪੈਸ਼ਲ ਅਫਸਰ ਨੂੰ ਹਦਾਇਤ ਆ ਵੀ ਹੋਟਲ ਵਗੈਰਾ ਚੈੱਕ ਕਰੋ, ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਤੋਂ ਨਾ ਲਗਾਉਣ। ਸਾਨੂੰ ਕੰਪਲੇਂਟ ਮਿਲੀ ਸੀ ਆਰ ਐਸ ਰੈਜ਼ੀਡੈਂਸੀ ਹੈ, ਗਲੀ ਨੰਬਰ ਦੋ ਸ਼ਰੀਫਪੁਰੇ, ਵੀ ਇਹ ਬਿਨਾਂ ਡਾਕੂਮੈਂਟ ਲਏ ਹੋਏ ਹੋਟਲ ਲਗਾਉਂਦੇ ਆ। ਤੇ ਉਹਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਰੇਡ ਕੀਤੀ ਸੀ, ਉਹ ਚੈੱਕ ਕੀਤਾ ਸੀ। ਉੱਥੇ ਦੋ ਤਿੰਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ, ਲੇਕਿਨ ਇਹਨਾਂ ਵੱਲੋਂ ਉਹਦਾ ਕੋਈ ਰਿਕਾਰਡ ਨਹੀਂ ਲਿਆ ਗਿਆ, ਨਾ ਕੋਈ ਆਧਾਰ ਕਾਰਡ ਲਿਆ ਗਿਆ, ਨਾ ਪ੍ਰੂਫ ਲਿਆ। ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕੱਦਮਾ ਦਰਜ ਕਰ ਰਹੇ ਹਾਂ। ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ। ਇੱਕ ਸੌ ਅਠਾਸੀ ਆਈਪੀਸੀ, ਆਰਟੀਕਲ ਦੋ ਸੌ ਤੇਈ ਬੀਐਨਐਸ ਹੋ ਗਿਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕਿਹਦੇ ਤੇ ਕਾਰਵਾਈ ਕੀਤੀ ਗਈ?
ਵਿਨੋਦ ਕੁਮਾਰ ਹੈ ਜੀ, ਜਿਹੜਾ ਹੋਟਲ ਪਤਾ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲੀਜ਼ ਤੇ।
ਤੇ ਸਰ, ਜਿਹੜੇ ਬੰਦੇ ਫੜੇ ਆ, ਜੇ ਲੇਡੀਜ਼ ਫੜੀਆਂ ਹੈ, ਉਹ- ਉਹਨਾਂ ਦਾ ਕੀ ਰੋਲ ਹੈ ਵਿੱਚ?
ਨਹੀਂ ਉਹ ਸਰ ਜਿਹੜੇ ਫੈਮਿਲੀ ਨਾਲ ਆਈ ਹੈ ਜੀ, ਕਿਸੇ ਨਾਲ ਕਪਲ ਆਇਆ, ਉਹ ਉਹਨਾਂ ਨੇ ਰੂਮ ਲਿਆ ਇਹਨਾਂ ਕੋਲ, ਉਹਨਾਂ ਦੇ ਘਰ ਦੇ ਬੁਲਾ ਕੇ ਵੈਰੀਫਾਈ ਉਹਨਾਂ ਦੇ ਰਹੇ ਹਾਂ, ਕਿਉਂਕਿ ਇਹ ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ, ਬਿਨਾਂ ਡਾਕੂਮੈਂਟ ਲੈ ਰੱਖਿਆ, ਇਹਦੇ ਖਿਲਾਫ ਇਹ ਕਾਰਵਾਈ ਕਰੇ। ਨਹੀਂ, ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੀ ਹੈ ਨਾ, ਜੋ ਕੋਈ ਕਾਰਵਾਈ ਦੇਗਾ, ਡਾਕੂਮੈਂਟ ਲੈਣ ਦਾ ਇਹਦਾ ਫਰਜ਼ ਬਣਦਾ।
ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ ਹੈ, ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ।
ਨਹੀਂ, ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਜਿਹੜੀ ਲੜਕੀਆਂ ਵੀ ਉਹਦੇ ਮੁਤਾਬਕ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਉਹ ਉੱਥੇ ਮਹੱਲੇ ਵਾਲਿਆਂ ਨੇ ਕਿਹਾ ਕਿ ਨਾ ਇੱਥੇ ਧੰਦਾ ਕਰਦੇ ਨੇ ਹੋਟਲ ਵਾਲੇ।
ਜਦੋਂ ਉਸ ਮਸਲੇ 'ਚ ਕੋਈ ਸਾਹਮਣੇ ਆਈ ਗੱਲ ਤਾਂ ਉਹਦੀ ਕਾਰਵਾਈ ਕੀਤੀ ਜਾਏਗੀ।
ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ, ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ?
ਇਹ ਤਾਂ ਫਿਰ ਹੋਟਲ ਦੇ ਹੀ ਵੈਰੀਫਾਈ ਕਰ ਰਹੇ ਨੇ। ਨਹੀਂ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ, ਅਸੀਂ ਉਹ ਕਰ ਰਹੇ। ਉਹਨੇ ਡਾਕੂਮੈਂਟ ਨਹੀਂ ਲਾਏ, ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਰਹੇ ਹਾਂ।
ਤੇ ਇਹਨਾਂ ਦੇ ਘਰ- ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਜਿੰਨੇ ਬੰਦੇ ਫੜੇ ਆ ਜਾਂ ਕੁੜੀਆਂ ਫੜੀਆਂ ਹੋਣ?
ਫੜਿਆ ਸਿਰਫ ਕਦਗਿੱਲ ਦਾ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ, ਉਹ ਕਦਗਿੱਲ ਤਰਨਤਾਰਨ ਦਾ ਰਹਿਣ ਵਾਲਾ ਵਾ, ਉਹਦੇ ਖਿਲਾਫ ਵੀ ਮੁਕੱਦਮਾ ਦਰਜ ਕਰ ਰਹੇ
ਜਿਹੜੀ ਕੁੜੀਆਂ ਤੁਸੀਂ ਲੈ ਕੇ ਇੱਕ ਮਿੰਟ, ਇੱਕ ਮਿੰਟ, ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ, ਸਾਡੇ ਕੋਲ ਵੀਡੀਓ ਹੈਗੀ ਹੈ, ਅਹ ਜਿਹੜੇ ਮੁੰਡੇ ਵੀ ਲੈ ਕੇ ਆਏ ਹੋ, ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਸਰ ਉਹਨਾਂ ਨੇ ਵੈਰੀਫਾਈ ਕਰ ਦਿੱਤਾ, ਉਹ ਆਏ ਸੀ ਹੋਟਲ ਲੈਣ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਬਾਲਗ ਨੇ ਲੜਕੀਆਂ ਵੀ ਜਿਹੜੇ, ਉਹ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਿਹਨਾਂ ਨੂੰ ਨਹੀਂ ਦਿੱਤੇ, ਕਮਰੇ ਲਗਾ ਕੇ ਡਾਕੂਮੈਂਟ ਲਾ ਗਏ, ਉਹ ਅਸੀਂ ਉਹਦੇ ਖਿਲਾਫ ਕਾਰਵਾਈ ਕਾਰਵਾਈ ਕਰਦੇ ਹਾਂ।
ਠੀਕ ਹੈ।
ਸਰ, ਉਹ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਸਾਰੇ?
ਟੋਟਲ ਕਿੰਨੇ ਆਣੇ?
ਫਿਰ ਉਹੀ ਗੱਲ।
ਟੋਟਲ ਹੈ ਕਿੰਨੇ, ਉਹ ਦੱਸ ਦਿਓ ਨਾ।
ਟੋਟਲ ਚਾਰ ਪੰਜ- ਪੰਜ ਕੁ ਲੜਕੀਆਂ ਵਾਂ, ਛੇ ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ, ਕੋਈ ਉਹਨਾਂ ਨੂੰ ਸਫਾਈ ਦੀ ਕੰਮ ਕਰਦੀ ਹੈ।
ਜੀ।
ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ।
ਰੂਮ ਲੈਣ ਆਏ ਸੀ ਜਾਂ ਰੂਮ ਦੇ ਅੰਦਰ ਫੜੇ ਗਏ ਹੋ?
ਉਹ ਤੁਸੀਂ ਉਹ ਰੂਮ ਦੇ ਅੰਦਰੋਂ
ਬਾਹਰ ਸ- ਨਹੀਂ ਸਰ, ਨਹੀਂ, ਬਾਹਰ ਹੀ ਸੀ ਰਿਸੈਪਸ਼ਨ ਤੇ।
ਠੀਕ।
ਉਹਦੇ ਬਾਰੇ ਵੈਰੀਫਾਈ ਕਰ ਰਹੇ ਨੇ, ਉਹਨਾਂ ਦੇ ਪੇਰੈਂਟਸ।